ਅੱਛਾ ਬਾਈ, ਦੋਦੇ ਦੀਆਂ ਬੇਰੀਆਂ ਬੜੀਆਂ ਮਸ਼ਹੂਰ ਸੀਗੀਆਂ ਤੇ ਤੁਸੀਂ ਸਾਂਭੀਆਂ ਹੋਈਆਂ, ਇਹਨਾਂ ਬਾਰੇ ਦੱਸਿਓ, ਇੱਕ ਬੇਰੀ ਤੇ ਕਿੰਨੀਆਂ ਲੱਗਦੀਆਂ, ਸਾਰੀ ਜਾਣਕਾਰੀ ਦਿਓ ਸਾਡੇ ਦਰਸ਼ਕਾਂ।
ਇਹ ਜਿਹੜੀ ਪੇਂਦ ਆ ਨਾ, ਜਿਹੜੀ ਆ ਹੈਗੀ ਹੈ, ਮਤਲਬ ਇਹ ਦੋਦੇ ਦੀ ਜਿਹੜੀ ਪੁਰਾਣੀ ਪੇਂਦ ਹੁੰਦੀ ਸੀ ਆਪਣੀ, ਜਿੰਨਾ ਕਰਕੇ ਜਦੋਂ ਇਹ ਦੋਦੇ ਦੇ ਵਿੱਚ ਨਾ ਬੇਰੀਆਂ ਦੇ ਬਾਗ ਹੁੰਦੇ ਸੀ, ਆਪਣੇ ਸੀ, ਆਪਣੇ ਦੂਜੇ ਘਰਾਂ ਦੇ ਸਾਰਿਆਂ ਦੇ ਸੀ, ਪਿੰਡ 'ਚ ਬੜੇ ਬਾਗ ਸੀ। ਇਹ ਬੇਰ ਇੰਨਾ ਕੁ ਵਧੀਆ ਸੀ, ਇੰਨੀ ਕੁ ਵਧੀਆ ਕੁਆਲਿਟੀ, ਦਿੱਲੀ ਜਾ ਕੇ ਜਦੋਂ ਮੰਡੀ 'ਚ ਵਿਕਦਾ ਸੀ ਨਾ, ਉਦੋਂ ਵੀ ਦੋਦੇ ਦਾ ਨਾਂ ਚੱਲਦਾ ਸੀਗਾ ਵੀ ਇੰਨੀ ਜ਼ਿਆਦਾ ਮਤਲਬ ਹਿੰਦੁਸਤਾਨ ਲੈਵਲ 'ਤੇ ਕਹਿ ਲਓ ਵੀ ਇਹ ਜਿਹੜੀ ਬੇਰੀਆਂ ਸੀ ਉਹਨਾਂ ਦੇ ਇੰਨੇ ਵਧੀਆ ਮਤਲਬ ਬੇਰ ਜਿਹੜੇ ਲੱਗਦੇ ਸੀਗੇ। ਹੁਣ ਵੀ ਆਪਣੇ ਕੋਲ ਇਹ ਜਿਹੜੀ ਬੇਰੀ ਆ ਉਹਦੀ ਸਾਂਭੀ ਵੀ ਆ, ਮਤਲਬ ਜਿਹੜਾ ਇਹ ਫਰੂਟ ਹੈ ਇਹਦੇ ਵਿੱਚ ਜਿਵੇਂ ਆਪਾਂ ਅਲੱਗ-ਅਲੱਗ ਪੇਂਦ ਕੀਤੀਆਂ ਹੋਈਆਂ, ਦੋ ਜਾਂ ਤਿੰਨ ਵੰਨੀ ਦੀਆਂ ਪੇਂਦ ਹੋ ਜਾਂਦੀਆਂ ਵੀ ਜਿਵੇਂ ਅਮਰਾਨ ਜਾਂ ਪਟਿਆਲਾ ਵੀ ਆਪਣੇ ਕੋਲ ਹੈਗੀਆਂ, ਉਹ ਥੋੜ੍ਹੇ ਲੰਮੇ ਅਤੇ ਪਤਲੇ ਬੇਰ ਹੁੰਦੇ ਆ, ਅਮਰਾਨ ਥੋੜ੍ਹੇ ਜਿਹੇ ਕਰੜੇ ਹੁੰਦੇ ਆ ਅਤੇ ਪਿੱਛੋਂ ਜਾ ਕੇ ਪੱਕ ਪੱਕਦੇ ਆ ਮਾਰਚ ਦੇ ਵਿੱਚ। ਇਹ ਹੁਣ ਜਿਵੇਂ ਹੁਣ ਤੋਂ ਸ਼ੁਰੂ ਹੋ ਜਾਣਗੇ ਬੇਰ ਪੱਕਣੇ, ਜਿਵੇਂ ਠੰਡ ਜਿਵੇਂ ਖਤਮ ਹੋਈ ਜਾਂਦੀ ਹੈ, ਇਹ ਅੱਗੇ ਫਿਰ ਇਹ ਵੀ ਮਤਲਬ ਵਿਸਾਖ ਤੱਕ ਹੀ ਚੱਲੇ ਜਾਂਦੇ।
ਇੱਕ ਬੇਰੀ ਤੇ ਕਿੰਨੇ ਤਰ੍ਹਾਂ ਦੇ ਲੱਗਦੇ ਆ ਬੇਰ?
ਉਹ ਤਿੰਨ ਤਰ੍ਹਾਂ ਦੇ ਲੱਗਦੇ ਆ, ਉਹਦਾ ਆਪਾਂ ਵੱਧ ਵੀ ਕਰ ਸਕਦੇ ਹਾਂ, ਕਿਉਂਕਿ ਜਦੋਂ ਬੇਰੀ ਆਪਾਂ ਛੋਟਾ ਕੋਈ ਵੀ ਆਪਾਂ ਗਿੜਕ ਨੱਪ ਦਿੰਦੇ ਹਾਂ, ਉਹ 'ਚ ਦੇਸੀ ਬੇਰੀ ਪੈਦਾ ਹੁੰਦੀ ਹੈ ਅਤੇ ਦੇਸੀ ਬੇਰੀ ਦੇ ਵਿੱਚ ਜਦੋਂ ਆਪਾਂ ਉਹਦੀਆਂ ਸਾਖਾਂ ਉਹ ਤੋਂ ਵੱਢ ਦਿੰਦੇ ਹਾਂ, ਉਹਦੀ ਨਵੀਆਂ ਸਾਖਾਂ ਕੱਢਦੀ ਹੈ। ਉਹਦੇ ਤਿੰਨ ਜਾਂ ਚਾਰ ਸਾਖਾਂ ਜਿੰਨੀਆਂ ਵੀ ਰੱਖਣ, ਉਹਨੂੰ ਅਲੱਗ-ਅਲੱਗ ਪੇਂਦ ਚੜ੍ਹ ਜਾਂਦੀ, ਉਹ ਫਿਰ ਜਿੰਨੇ ਵੀ ਉਹਦੇ ਡਾਹਣੇ ਵੱਡੇ ਹੋ ਜਾਂਦੇ ਆ, ਉਹਨੂੰ ਅਲੱਗ-ਅਲੱਗ ਬੇਰ ਲੱਗਣ ਲੱਗ ਪੈਂਦੇ।
ਜੀ, ਵੀ ਇੱਕ ਬੇਰੀ ਤੇ ਜਿਵੇਂ ਆਪਾਂ ਕਹਿੰਦੇ ਆ ਵੀ ਅੰਬ ਇੰਨੇ ਲੱਗਦੇ, ਉਵੇਂ ਬੇਰੀ ਤੇ ਵੀ ਇੰਨੇ?
ਬੇਰੀ ਤੇ ਬੇਰੀ ਦੇ ਤਾਂ ਬਹੁਤ ਪਹਿਲਾਂ ਹੁੰਦੇ, ਜਿਵੇਂ ਪਾਪੇ ਹੋਰੇ ਜਾਂ ਮੇਰਾ ਵੱਡਾ ਭਾਈ ਜਿਹੜਾ ਉਹ ਕਰ ਲੈਂਦਾ ਪੇਂਦ ਉਵੇਂ ਤੇ ਬਸ ਉਹ ਤਾਂ ਇੱਕ ਛਿਲਕਾ ਜਿਹਾ ਲਾ ਕੇ ਉੱਤੇ ਪੈਪ ਜਿਹੀਆਂ ਚੜਾ ਦਿੰਦੇ ਉਹ 'ਤੇ, ਤੇ ਬਸ ਉੱਥੋਂ ਫਿਰ ਉਹ ਵੈਰਾਈਟੀ ਸ਼ੁਰੂ ਹੋ ਜਾਂਦੀ ਹੈ। ਉਹ ਆਪਾਂ ਭਾਵੇਂ ਇੱਕ ਬੇਰੀ ਨੂੰ ਚਾਰ ਬੰਨੀ ਤੇ ਲਾ ਲਓ, ਪੰਜ ਬੰਨੀ ਤੇ ਲਾ ਲਓ, ਉਹ ਜਿੰਨੀਆਂ ਆਪਣੇ ਕੋਲੇ ਹੈਗੀਆਂ ਆਪਾਂ ਲਾ ਸਕਦੇ।
ਤੁਸੀਂ ਵੱਡੀ ਗੱਲ ਵੀ ਬੇਰੀਆਂ ਸਾਂਭੀਆਂ ਜਿਹੜੀਆਂ ਨਾ, ਹੈ ਨਹੀਂ ਬਾਈ।
ਇਹ ਦੋਵੇਂ ਚੀਜ਼ਾਂ ਹੀ, ਨਾਲੇ ਤਾਂ ਆਪਣੀ ਜਿਹੜੀ ਪੁਰਾਣੀ ਸੀਗੀ ਮਤਲਬ ਇਹ ਪੇਂਦ ਕਹਿ ਲਓ ਜਾਂ ਪੁਰਾਣੀ ਆਪਣੀ ਸੀ ਬੇਰ, ਉਹ ਸਾਂਭ ਲਏ, ਤੇ ਨਾਲੇ ਹੁਣ ਇਹ ਆਪਾਂ ਖਾਣ ਨੂੰ ਵਧੀਆ ਮਿਲਦੇ ਆਪਾਂ ਨੂੰ।
ਜੀ।
ਹਾਂਜੀ।